ਅਸੀਂ ਜੀ ਤੁਹਾਡੇ ਲਈ ਲੈ ਕੇ ਆਏ ਹਾਂ ਜੀ ਪੁਰਾਣੀਆਂ ਮਸ਼ੀਨਾਂ। ਅਸੀਂ ਨਵਾਂ ਕਨਸੈਪਟ ਲੈ ਕੇ ਆਏ ਹਾਂ। ਲੋਕ ਨਵੀਆਂ ਮਸ਼ੀਨਾਂ ਵੇਚਦੇ ਆ, ਮੈਂ ਪੁਰਾਣੀਆਂ ਮਸ਼ੀਨਾਂ ਰੀਕੰਡੀਸ਼ਨ ਕਰਕੇ ਸੇਲ ਕਰਦਾ ਜੀ, ਤੇ ਨਾਲ ਮਸ਼ੀਨਾਂ ਦੇ ਸਾਰੇ ਸਪੇਅਰ ਪਾਰਟ ਵੀ ਹੁੰਦੇ ਆ ਆਪਣੇ ਕੋਲ। ਪਵਨ ਕੁਮਾਰ ਜੀ।
ਗਿੱਲ ਜੀ, ਤੁਸੀਂ ਐਤਕੀ ਜਿਹੜਾ ਐਕਸਪਰਟ ਹੈਗੇ ਹੋ, ਕਿਹੜਾ ਮਟੀਰੀਅਲ ਜਿਹੜਾ ਇੱਥੇ, ਕਿਹੜੇ ਪ੍ਰੋਡਕਟ ਤੁਸੀਂ ਲਾਂਚ ਕੀਤੇ ਆ, ਕੀ ਲੈ ਕੇ ਆਏ?
ਅਸੀਂ ਜੀ ਤੁਹਾਡੇ ਲਈ ਲੈ ਕੇ ਆਏ ਹਾਂ ਜੀ ਪੁਰਾਣੀਆਂ ਮਸ਼ੀਨਾਂ। ਅਸੀਂ ਨਵਾਂ ਕਨਸੈਪਟ ਲੈ ਕੇ ਆਏ ਹਾਂ। ਲੋਕ ਨਵੀਆਂ ਮਸ਼ੀਨਾਂ ਵੇਚਦੇ ਆ, ਮੈਂ ਪੁਰਾਣੀਆਂ ਮਸ਼ੀਨਾਂ ਰੀਕੰਡੀਸ਼ਨ ਕਰਕੇ ਸੇਲ ਕਰਦਾ ਜੀ, ਤੇ ਨਾਲ ਮਸ਼ੀਨਾਂ ਦੇ ਸਾਰੇ ਸਪੇਅਰ ਪਾਰਟ ਵੀ ਹੁੰਦੇ ਆ ਆਪਣੇ ਕੋਲ।
ਆਪਣਾ ਹੈ ਕਿੱਥੇ ਹੈ ਜੀ ਆਫਿਸ?
ਆਪਣਾ ਆਫਿਸ ਜੀ, ਜਿਹੜਾ ਸਪੇਅਰ ਪਾਰਟ ਦਾ ਆਫਿਸ ਹੈ, ਉਹ ਢੋਲੇਵਾਲ ਹੈ ਜੀ, ਤੇ ਜਿਹੜੀਆਂ ਮਸ਼ੀਨਾਂ ਦਾ ਗੋਡਾਊਨ ਹੈ ਆਪਣਾ ਗਿਆਸਪੁਰੇ ਹੈ ਜੀ।
ਇਹ ਮਸ਼ੀਨਾਂ ਕਿਹੜੀਆਂ ਕਿਹੜੀਆਂ, ਕੀ ਵਰਕ ਕਰਦੀਆਂ?
ਇਹ ਸੀਐਨਸੀ ਮਸ਼ੀਨਾਂ ਨੇ ਬੇਸਿਕਲੀ, ਇਹ auto part, tractor part, combine parts ਲਈ ਹੁੰਦੀਆਂ ਨੇ। ਇਹਨਾਂ ਤੇ ਆਪਾਂ ਕੋਈ ਚੱਕਨਟ, ਕੋਈ ਬੁਸ਼ ਵਗੈਰਾ ਸਭ ਬਣ ਜਾਂਦੇ ਨੇ।
ਇਹਦੀ ਗਾਰੰਟੀ ਵਾਰੰਟੀ, ਸਰਵਿਸ ਵਗੈਰਾ ਕੀ?
ਅਸੀਂ ਸਰਵਿਸ ਵੀ ਦਿੰਦੇ ਹਾਂ ਜੀ, ਗਰੰਟੀ ਵੀ ਦਿੰਦੇ ਹਾਂ, ਇੱਕ ਸਾਲ ਦੀ ਗਰੰਟੀ ਦਿੰਦੇ ਹਾਂ ਜੀ ਮਸ਼ੀਨ ਦੀ।
ਤੇ ਕੋਸਟ ਕਿੱਥੋਂ ਸ਼ੁਰੂ ਹੁੰਦੀ ਹੈ ਜੀ ਇਹਨਾਂ ਮਸ਼ੀਨਾਂ ਦੀ ਅੱਜ ਕੱਲ੍ਹ?
ਕੋਸਟ ਵੀਰ ਜੀ ਇਹ ਚਾਰ ਲੱਖ ਰੁਪਏ ਤੋਂ ਸ਼ੁਰੂ ਨੇ ਆਪਣੇ ਕੋਲ। ਅਲੱਗ-ਅਲੱਗ ਸਾਈਜ਼, ਅਲੱਗ-ਅਲੱਗ ਮਾਡਲ ਦੇ ਹਿਸਾਬ ਨਾਲ ਰੇਟ ਨੇ ਆਪਣੇ ਇਹਨਾਂ ਦੇ।
ਜੇ ਕੋਈ ਆਪਣਾ ਸਟਾਰਟਅਪ ਕਰਨਾ ਚਾਹੁੰਦਾ ਜੀ, ਕਿੰਨੇ ਕੁ ਬਜਟ ਨਾਲ ਹੋ ਜਾਊਗਾ ਜੀ?
ਵੀਰ ਜੀ ਸੱਤ ਅੱਠ ਲੱਖ ਰੁਪਏ ਦੇ ਵਿੱਚ ਵਧੀਆ ਸਟਾਰਟਅਪ ਹੋ ਜਾਏਗਾ, ਲੇਬਰ ਜੋਬ ਦਾ ਕੰਮ ਹੋ ਜਾਏਗਾ ਉਹਦਾ। ਆਪਣੇ ਕੋਲ ਦੋ ਸੌ, ਤਿੰਨ ਸੌ, ਤਿੰਨ ਸੌ, ਪੰਜ ਸੌ, ਦੋ ਸੌ, ਚਾਰ ਸੌ ਹਰ ਸਾਈਜ਼ ਦੀ ਮਸ਼ੀਨਰੀ ਅਵੇਲੇਬਲ ਹੈ ਜੀ।
ਜੀ, ਸਪੇਅਰ ਪਾਰਟ ਦੇ ਵਿੱਚ ਕਿਹੜੇ ਕਿਹੜੇ ਸਪੇਅਰ ਪਾਰਟ ਤੁਹਾਡੇ ਕੋਲ ਅਵੇਲੇਬਲ?
ਵੀਰ ਜੀ ਸਾਡੇ ਕੋਲ ਹਰ ਤਰ੍ਹਾਂ ਦਾ ਸਪੇਅਰ ਪਾਰਟ ਅਵੇਲੇਬਲ ਹੈ। ਕੋਈ ਵੀ ਹਾਈਡ੍ਰੋਲਿਕ, ਲੁਬਰੀਕੇਸ਼ਨ ਤੇ ਇਲੈਕਟ੍ਰੀਕਲ, ਮਕੈਨੀਕਲ, ਕੁਝ ਵੀ ਸਪੇਅਰ ਪਾਰਟ ਚਾਹੀਦਾ, ਤੁਸੀਂ ਇਹ 'ਤੇ ਨਿਗਾਹ ਮਰਵਾ ਸਕਦੇ ਹੋ। ਮੇਰੇ ਕੋਲ ਸਾਰੇ ਤਰ੍ਹਾਂ ਦੇ ਸਪੇਅਰ ਪਾਰਟ ਅਵੇਲੇਬਲ ਨੇ ਜੀ। ਸੀਐਨਸੀ ਮਸ਼ੀਨ ਦਾ ਫੁੱਟ ਸਵਿਚ ਹੈ ਜੀ, ਇਹ ਆਪਣੇ ਕੋਲ ਅਲੱਗ-ਅਲੱਗ ਕੰਪਨੀ ਤੇ ਅਲੱਗ-ਅਲੱਗ ਰੇਂਜ ਦੇ ਵਿੱਚ ਹੈ ਜੀ। ਇਹ ਸੀਐਨਸੀ ਮਸ਼ੀਨ ਦੇ ਕਾਰਡ ਹੁੰਦੇ ਆ ਜੀ ਆਪਣੇ ਕੋਲ, ਰਿਲੇ ਕਾਰਡ ਹੁੰਦੇ ਆ, ਐਸਐਮਪੀਐਸ ਹੁੰਦੀ ਹੈ। ਆਪਣੇ ਕੋਲ ਹਰ ਤਰ੍ਹਾਂ ਦਾ ਇਲੈਕਟ੍ਰੀਕਲ ਤੇ ਮਕੈਨੀਕਲ ਆਈਟਮਾਂ ਸਭ ਤਰ੍ਹਾਂ ਦੀਆਂ ਮਿਲ ਜਾਂਦੀਆਂ ਜੀ। ਨੋਮੈਟਿਕ ਆਈਟਮ ਵੀ ਹੁੰਦੀ ਆ ਆਪਣੇ ਕੋਲ। ਕੋਈ ਹਾਈਡ੍ਰੋਲਿਕ ਦੀ ਚਾਹੀਦੀ ਹੈ, ਹਾਈਡ੍ਰੋਲਿਕ ਦੀ ਆਈਟਮ ਹੋਏਗੀ। ਇਹ ਸੀਐਨਸੀ ਮਸ਼ੀਨ ਦਾ ਡੀਐਨਸੀ ਮਿਲ ਜਾਏਗਾ ਜੀ ਆਪਣੇ ਕੋਲ। ਇਹ ਟਰਟ ਦੇ ਬਲੋਕ ਮਿਲ ਜਾਣਗੇ ਜੀ ਆਪਣੇ ਕੋਲ। ਇਹ ਬੋਰਿੰਗ ਬਲੋਕ ਮਿਲ ਜਾਏਗਾ ਸਰ ਆਪਣੇ ਕੋਲ। ਸੀਐਨਸੀ ਚੱਕੇ ਦੀ ਗਰੀਸ ਮਿਲ ਜਾਏਗੀ ਜੀ। ਇਹ ਬਹੁਤ ਮੋਸਟ ਪਪੂਲਰ ਬ੍ਰਾਂਡ ਹੈ O K S ਦੋ ਸੌ ਪੈਂਹਠ, ਇਹ ਆਪਣੇ ਕੋਲ ਹੋਲਸੇਲ ਪ੍ਰਾਈਸ ਤੇ ਅਵੇਲੇਬਲ ਹੈ।
ਪੈਨਲ ਵਗੈਰਾ ਵੀ ਮਿਲਦੇ ਆ?
ਹਾਂਜੀ, ਪੈਨਲ ਵੀ ਮਿਲ ਜਾਣਗੇ ਸਰ ਆਪਣੇ ਕੋਲ। ਸੀਐਨਸੀ ਦੀ ਲਾਈਟ ਮਿਲ ਜਾਏਗੀ। ਇਹ ਚੌਵੀ ਵੋਲਟ ਡੀਸੀ, ਆਪਾਂ ਇੰਡੀਅਨ ਮੈਨੂਫੈਕਚਰਰ ਤੋਂ ਆਥੋਰਾਈਜ਼ਡ ਡਿਸਟ੍ਰੀਬਿਊਟਰ ਹਾਂ ਮੈਂ। ਆਪਣੇ ਕੋਲ ਹਰੇਕ ਸਾਈਜ਼ ਦੇ ਵਿੱਚ ਅਵੇਲੇਬਲ ਹੈ ਜੀ। ਤੁਸੀਂ ਇੱਥੇ ਇਹ ਦੇਖੋ ਜੀ, ਇਹ ਐਨਕੋਡਰ ਹੈ ਜੀ, ਇਹ ਫਾਨੂਕ ਦੇ ਸਪਿੰਡਲ ਦਾ ਐਨਕੋਡਰ ਹੈ।
ਆਹ ਮੈਨੂੰ ਲੱਗਦਾ ਬੋਰਡ ਜਿਹੜਾ।
ਇਹ ਆਪਣੇ ਕੋਲ ਹਰ ਤਰ੍ਹਾਂ ਦੇ ਹਰ ਸਾਈਜ਼ ਦੇ ਵਿੱਚ ਅਵੇਲੇਬਲ ਹੈ ਜੀ।
ਆਹ ਡਰੈਗ ਚੈਨ ਮਿਲ ਜੇਗੀ ਜੀ, ਇਹ ਅਲੱਗ-ਅਲੱਗ ਸਾਈਜ਼ ਦੇ ਵਿੱਚ, ਅਲੱਗ-ਅਲੱਗ ਕੁਆਂਟੀਟੀ ਦੇ ਵਿੱਚ ਮਿਲ ਜੇਗੀ।
ਰੇਟ ਕਿਸ ਤਰ੍ਹਾਂ ਦੇ ਰੱਖੇ ਪਏ ਨੇ?
ਰੇਟ ਸਰ ਬਹੁਤ ਹੀ ਰੀਜਨੇਬਲ ਰੇਟ ਨੇ ਆਪਣੇ ਇਹ, ਤੇ ਅਸੀਂ ਹੋਲਸੇਲ ਦੇ ਵਿੱਚ ਮੰਗਾਉਂਦੇ ਆ। ਤੇ ਗੋਡਾਊਨ ਸਾਡਾ ਸਰ ਗਿਆਸਪੁਰੇ ਆ, ਢੋਲੇ ਵਾਲ ਆਪਣੀ ਸ਼ਾਪ ਹੈ ਵੀਰ ਜੀ। ਫਾਈਨ ਬੈਰਿੰਗ ਤੋਂ ਤਿੰਨ ਦੁਕਾਨਾਂ ਅੱਗੇ ਪ੍ਰਤਾਪ ਚੌਂਕ ਵੱਲ ਨੂੰ ਸ਼ਿਵਮ ਸੀਐਨਸੀ ਸੋਲੂਸ਼ਨ ਦੇ ਨਾਂ ਤੇ ਆਪਣੀ।
ਨੰਬਰ ਹੈ ਜੀ?
ਕਸਟਮਰ ਕੇਅਰ ਨੰਬਰ ਹੈਗਾ ਜੀ nine five nine two two nine four zero four zero। ਹਾਂਜੀ, ਤੁਸੀਂ ਹੋਰ ਵੀ ਦੇਖੋ, ਆ ਸਾਡੇ ਕੋਲ ਸੀਐਨਸੀ ਮਸ਼ੀਨਾਂ ਦੇ ਪੂਰੇ ਕੰਪਲੀਟ ਪੈਨਲ ਵੀ ਮਿਲ ਜਾਂਦੇ ਨੇ ਜੀ। ਆਪਣੇ ਕੋਲ ਪੂਰਾ ਕੰਪਲੀਟ ਪੈਨਲ ਮਿਲ ਜਾਏਗਾ। ਕਿਸੇ ਨੂੰ ਵੀ ਕਿਸੇ ਤਰ੍ਹਾਂ ਦੀ ਕੋਈ ਵੀ ਰਿਕੁਆਇਰਮੈਂਟ ਹੋਵੇ, ਹਰ ਤਰ੍ਹਾਂ ਦੀ ਕੇਬਲ ਹੈ ਜੀ ਆਪਣੇ ਕੋਲ। ਇਹ ਪਾਵਰ ਕੇਬਲ ਕਹਿੰਦੇ ਆ ਜੀ ਇਹਨੂੰ। ਇਹ ਬ੍ਰੇਕ ਕੇਬਲ ਹੈ ਸਰ। ਇਹ ਸੀਐਨਸੀ ਮਸ਼ੀਨ ਦੀ ਐਨਕੋਡਰ ਕੇਬਲ ਹੈ ਜੀ। ਆਪਣੇ ਕੋਲ ਫਾਨੂਕ, ਸੀਮਨਸ, ਮਿਸਟੂਬਿਸ਼ੀ ਤੇ ਹਰ ਹਰ ਬ੍ਰਾਂਡ ਦੀ ਕੇਬਲ ਅਵੇਲੇਬਲ ਹੈ ਜੀ। ਜੇ ਕੋਈ ਨਹੀਂ ਵੀ ਹੈ ਤੇ ਅਸੀਂ ਤਿਆਰ ਕਰਵਾ ਕੇ ਦਿੰਨੇ ਆ ਜੀ। ਆ ਆਪਣੇ ਕੋ ਹਰ ਤਰ੍ਹਾਂ ਦਾ ਜੀ ਡਰਾਈਵ ਦਾ ਫੈਨ ਮਿਲ ਜੇਗਾ। ਕੋਈ ਐਗਜ਼ਾਸਟ ਫੈਨ ਚਾਹੀਦਾ, ਕੋਈ ਬਲੋਰ ਫੈਨ ਚਾਹੀਦਾ, ਹਰ ਤਰ੍ਹਾਂ ਦੀ ਡਰਾਈਵ ਫਾਨੂਕ, ਸੀਮਨਸ, ਮਿਸਟੂਬਿਸ਼ੀ, ਡੈਲਟਾ ਤੇ ਹਰ ਤਰ੍ਹਾਂ ਦੀ ਡਰਾਈਵ ਦਾ ਫੈਨ ਮਿਲ ਜੇਗਾ ਆਪਣੇ ਕੋਲ।
ਗਾਰੰਟੀ ਹੁੰਦੀ ਹੈ ਪ੍ਰੋਡਕਟ ਦੀ?
ਹਾਂਜੀ ਹਾਂਜੀ, ਫੁੱਲ ਗਾਰੰਟੀ ਹੈ ਸਰ। ਮੈਂ ਤਾਈਵਾਨ ਤੋਂ ਇੰਪੋਰਟ ਕਰਦਾ ਜੀ।